SURREY ਦਾ ਸਭ ਤੋਂ SAFE Neighbourhood ਕਿਹੜਾ? ਭਾਲ ਕਰਨ ਤੇ ਫਰੇਜ਼ਰ ਹਾਈਟ ਤੇ ਸਾਊਥ ਸਰੀ ਟੌਪ ਤੇ ਨਿਕਲ ਕੇ ਆਉਂਦੇ ਆ, ਕਿਉਂਕਿ ਕ੍ਰਾਈਮ ਰੇਟ ਬਹੁਤ ਘੱਟ ਆ ਇਹਨਾਂ ਏਰੀਆ ਦੇ ਵਿੱਚ। ਫਰੇਜ਼ਰ ਹਾਈਟ ਕਿਹੜਾ ਏਰੀਆ? ਇਹ ਏਰੀਆ ਹਾਈਵੇ 1 ਤੇ ਫਰੇਜ਼ਰ ਰਿਵਰ ਦੇ ਵਿਚਾਲੇ ਪੈਂਦਾ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਹੋਰ ਵੀਡੀਓਜ਼ ਲਈ। ਫਰੇਜ਼ਰ ਹਾਈਟ ਗਿਲਫੋਰਡ ਮਾਲ ਤੇ ਸਿਰਫ 4 ਮਿੰਟ ਦੂਰ ਆ ਤੇ ਹਾਈਵੇ 1 ਤੇ 15 ਤੇ 17 ਤੇ ਚੜ੍ਹਨ ਨੂੰ ਸਿਰਫ 2 ਮਿੰਟ ਲੱਗਦੇ ਇੱਥੋਂ। ਹੋਮਲੈਸ ਪ੍ਰੋਬਲਮ ਨਹੀਂ ਦਿਖਦੀ ਇੱਥੇ ਤੇ ਕ੍ਰਾਈਮ ਰੇਟ ਵੀ ਬਹੁਤ ਘੱਟ ਆ। ਇਸੇ ਕਰਕੇ ਜ਼ਿਆਦਾਤਰ ਚਾਈਨੀਜ਼, ਸਾਊਥ ਕੋਰੀਅਨ ਤੇ ਪੰਜਾਬੀ ਫਰੇਜ਼ਰ ਹਾਈਟ ਵਿੱਚ ਰਹਿਣਾ ਪਸੰਦ ਕਰਦੇ ਆ। 2022 ਦੇ ਬਣੇ ਇਸ ਵਿਕਾਊ ਲਗਜ਼ਰੀ ਘਰ ਦੇ ਬਿਲਕੁਲ ਸਾਹਮਣੇ Fraser Height Secondary School, Science Academy ਤੇ ਰੈਕ ਸੈਂਟਰ ਬਣੇ ਹੋਏ ਆ। 3 ਮਿੰਟ ਤੁਰ ਕੇ ਲੱਗਦੇ ਨੇੜੇ ਪਲਾਜ਼ਾ ਪਹੁੰਚਣ ਨੂੰ, ਜਿੱਥੇ TD bank ਤੇ ਬਾਕੀ ਸਾਰੀਆਂ ਸਹੂਲਤਾਂ ਮਿਲ ਜਾਂਦੀਆਂ। ਇਸ ਘਰ ਦੇ ਵਿੱਚ ਟੋਟਲ 11 ਬੈੱਡਰੂਮ, 9 ਬਾਥਰੂਮ ਆ। ਦੋ ਬੈੱਡਰੂਮ ਤਾਂ ਮੇਨ ਫਲੋਰ ਤੇ ਹੀ ਆ, ਪੰਜ ਉੱਪਰਲੇ ਤੇ ਤੇ ਦੋ ਬੇਸਮੈਂਟ ਆ ਦੋ ਦੋ ਬੈੱਡਰੂਮ ਵਾਲੀਆਂ। ਨਾਲ ਹੀ ਮੀਡੀਆ ਰੂਮ ਆ ਥੱਲੇ ਬਣਿਆ ਹੋਇਆ। ਲਗਭਗ 8200 ਸਕੁਏਅਰ ਫੁੱਟ ਲਾਟ ਤੇ 6000 ਸਕੁਏਅਰ ਫੁੱਟ ਦਾ ਘਰ ਉਸਾਰਿਆ ਹੋਇਆ। ਜਿਹੜਾ ਬੱਸ ਸਰੀ ਸੈਂਟਰਲ ਸਿੱਧੀ ਲੈ ਕੇ ਜਾਂਦੀ, ਉਹ ਘਰ ਦੇ ਬਿਲਕੁਲ ਅੱਗੋਂ ਲੰਘਦੀ ਆ। ਇਸ ਘਰ ਦਾ ਮੁੱਲ ਮੰਗਿਆ ਹੋਇਆ 29,30,000 ਤੇ GST ਨਹੀਂ ਪੈਣੀ ਉੱਤੇ। ਅਪਗ੍ਰੇਡ ਕਰਨ ਲਈ ਘਰ ਬਹੁਤ ਸੋਹਣਾ। ਘਰ ਖਰੀਦਣ ਵੇਚਣ ਸੰਬੰਧੀ ਉੱਤੇ ਨੰਬਰ ਦਿੱਤੇ ਤੇ ਫੋਨ ਕਰ ਲਓ ਗੁਰਪ੍ਰੀਤ ਰੀਅਲਟਰ ਸਰੀ ਤੋਂ। ਤੇ ਵੱਡੀ ਲਾਟ ਤੇ ਜੇਕਰ ਤੁਸੀਂ ਵੱਡਾ ਘਰ ਲੱਭ ਰਹੇ ਆ ਤੇ ਹੋ ਸਕਦਾ ਇਹ ਘਰ ਬਿਲਕੁਲ ਤੁਹਾਨੂੰ ਪਸੰਦ ਆਵੇ ਤੇ ਮੇਰੇ ਨਾਲ ਕੰਟੈਕਟ ਕਰ ਲਿਓ। ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।